ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਜੋ ਲਗਾਤਾਰ punjab ਦੀ ਸਿਆਸਤ ਦੇ ਵਿੱਚ ਗਰਮਾਇਆ ਹੋਇਆ ਹੈ। ਐਸਜੀਪੀਸੀ ਵਰਸਸ punjab ਸਰਕਾਰ ਹੋਈ ਸੀ ਤੇ ਹੁਣ ਪਾਵਨ ਸਰੂਪ ਲੱਭ ਗਏ ਨੇ, ਕਿੱਥੋਂ ਮਿਲੇ ਨੇ, ਇਸ ਸਵਾਲ ਨੂੰ ਐਡਰੈਸ ਕਰਾਂਗੇ। ਮੁੱਖ ਮੰਤਰੀ bhagwant mann ਨੇ ਭਲਕੇ ਪੇਸ਼ ਵੀ ਹੋਣਾ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਤੇ। ਪਹਿਲਾਂ ਤੇ ਤਲਬ ਕਰਨ ਨੂੰ ਲੈ ਕੇ ਪੰਗਾ ਪੈ ਗਿਆ ਤੇ ਹੁਣ ਕਿਸ ਸਮੇਂ ਪੇਸ਼ ਹੋਣਾ, ਇਸ ਨੂੰ ਲੈ ਕੇ ਵੀ ਘਮਾਸਾਨ ਮਚਿਆ ਹੋਇਆ ਹੈ। ਇਸ ਸਵਾਲ ਨੂੰ ਵੀ ਐਡਰੈਸ ਕਰਾਂਗੇ ਕਿ ਕੀ ਲੱਗਦਾ ਹੈ ਕਿ ਕੱਲ ਕੀ ਸਥਿਤੀ ਬਣ ਸਕਦੀ ਹੈ। ਤੇ ਮਾਘੀ ਅੱਜ ਸੀ, ਮਾਘੀ ਮੇਲਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਸਿਆਸੀ ਧਿਰਾਂ ਨੇ ਆਪਣੀ ਆਪਣੀਆਂ ਸਟੇਜਾਂ ਸਜਾਈਆਂ ਹੋਈਆਂ ਸਨ, ਕੀ ਬੋਲੇ ਨੇ, ਲੱਗਦਾ ਹੈ ਕਿ ਸਤਾਈ ਦਾ ਚੋਣ ਬਿਗਲ ਵੱਜ ਗਿਆ, ਇਸ ਤੇ ਵੀ ਚਰਚਾ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਸਾਕਸ਼ੀ ਕੌਰ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸ਼ੁਰੂਆਤ ਮੈਂ ਕਰੂੰਗੀ ਜੋ ਪਾਵਨ ਸਰੂਪਾਂ ਦਾ ਮਾਮਲਾ ਹੈ ਉਸ ਤੋਂ ਹੀ, ਕਿ ਕਾਫੀ ਭਖਿਆ ਹੋਇਆ ਹੈ। ਬਿਆਨਬਾਜ਼ੀ ਅਸੀਂ ਅਕਸਰ ਸੁਣਦੇ ਦੇਖ ਰਹੇ ਹਾਂ ਕਿ ਇਸ ਹਿਸਾਬ ਦੇ ਨਾਲ ਕੋਈ ਕੁਝ ਕਹਿ ਰਿਹਾ ਤੇ ਕੋਈ ਕੁਝ ਕਹਿ ਰਿਹਾ, ਤੇ ਅੱਜ ਮੁੱਖ ਮੰਤਰੀ bhagwant mann ਨੇ ਦੱਸ ਦਿੱਤਾ ਕਿ ਪਾਵਨ ਸਰੂਪ ਲੱਭ ਗਏ ਨੇ। ਇਹ ਕਿੱਥੋਂ ਮਿਲੇ ਨੇ ਪਾਵਨ ਸਰੂਪ?
ਦੇਖੋ, ਪਿਛਲੇ ਕਾਫੀ ਸਮੇਂ ਤੋਂ punjab ਦੇ ਵਿੱਚ ਹਰ ਕਿਸੇ ਦੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਇਹ ਸਵਾਲ ਸੀ ਕਿ ਆਖਰ ਤਿੰਨ ਸੌ ਅਠਾਈ ਪਵਿੱਤਰ ਸਰੂਪ ਕਿੱਥੇ ਨੇ। ਹਾਲਾਂਕਿ shiromani ਕਮੇਟੀ ਲਗਾਤਾਰ ਇਹ ਦਾਅਵਾ ਕਰਦੀ ਰਹੀ ਕਿ ਇਹ ਸਿਰਫ ਇੱਕ ਵਿੱਤੀ ਗੜਬੜੀ ਸੀ ਔਰ ਇਸ ਤੋਂ ਇਲਾਵਾ ਕੁਝ ਨਹੀਂ ਸੀ। ਹਾਲਾਂਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਦੇ ਵੀ ਕਿਸੇ ਪ੍ਰਕਾਰ ਦੀ ਸੂਚੀ ਜਾਰੀ ਨਹੀਂ ਕੀਤੀ ਤਾਂ ਕਿ ਜਿਹੜੇ ਭਰਮ ਭੁਲੇਖੇ ਸੀ ਉਹ ਦੂਰ ਹੁੰਦੇ। ਔਰ ਭਾਵੇਂ ਹਾਈ ਕੋਰਟ ਤੋਂ ਹੁੰਦੇ ਹੁੰਦੇ ਹੋਏ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋਈ ਹੈ, ਇਸ ਦੇ ਬਾਵਜੂਦ ਵੀ ਹਜੇ ਤੱਕ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸਟੈਂਡ ਹੈ ਉਹਦੇ ਵਿੱਚ ਕੋਈ ਤਬਦੀਲੀ ਨਹੀਂ ਸੀ, ਸਿਵਾਏ ਇਸ ਦੇ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਐਸਜੀਪੀਸੀ ਨੂੰ ਕਿਹਾ ਕਿ ਐਸਜੀਪੀਸੀ ਸਹਿਯੋਗ ਕਰੇ punjab ਦੀ ਸਰਕਾਰ ਨੂੰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ। ਔਰ ਅੱਜ ਮਾਘੀ ਵਿਖੇ ਸਿਆਸੀ ਕਾਨਫਰੰਸ ਸੀ ਔਰ ਮੁੱਖ ਮੰਤਰੀ bhagwant mann ਨੇ ਮੰਚ ਤੋਂ ਜਿਹੜਾ ਖੁਲਾਸਾ ਕੀਤਾ ਹੈ ਉਹ ਆਪਣੇ ਆਪ ਦੇ ਵਿੱਚ punjab ਦੀ panthak politics ਔਰ ਪੂਰੇ punjab ਦੇ ਲਈ ਦਿਲ ਨੂੰ ਸਕੂਨ ਦੇਣ ਵਾਲਾ ਉਹਨਾਂ ਦਾ ਐਲਾਨ ਸੀ। ਮੁੱਖ ਮੰਤਰੀ ਨੇ ਕਿਹਾ ਕਿ ਇਹਨੂੰ ਬਹੁਤ ਤਕਨੀਕੀ ਤੌਰ ਤੇ ਸਮਝਣ ਦੀ ਲੋੜ ਹੈ। ਮੁੱਖ ਮੰਤਰੀ ਨੇ ਕਿਹਾ ਹੈ ਕਿ ਕੁੱਲ ਇੱਕ ਸੌ ਉਣਹੱਤਰ ਸਰੂਪਾਂ ਬਾਰੇ ਜਾਣਕਾਰੀ ਮਿਲੀ ਹੈ ਔਰ ਇਹਨਾਂ ਦੇ ਵਿੱਚੋਂ ਇੱਕ ਸੌ ਉਨਤਾਲੀ ਇੱਕ ਸੌ ਉਣਤਾਲੀ, ਇੱਕ ਸੌ ਉਨਤਾਲੀ ਪਵਿੱਤਰ ਸਰੂਪ ਨੇ ਜਿਹੜੇ ਸਾਡੇ, ਉਹਨਾਂ ਦਾ ਕਿਸੇ ਤਰ੍ਹਾਂ ਦਾ ਰਿਕਾਰਡ ਪੇਸ਼ ਨਹੀਂ ਕਰ ਸਕੀ ਉਹ ਸੰਬੰਧਿਤ ਸੰਸਥਾ। ਔਰ ਇੱਕ ਸੌ ਉਣਹੱਤਰ ਚੋਂ ਇੱਕ ਸੌ ਉਨਤਾਲੀ ਕੱਢ ਦਈਏ ਤੇ ਜਿਹੜੇ ਬਾਕੀ ਰਹਿ ਗਏ ਉਹ ਕਿਸੇ ਗੁਰਦੁਆਰਾ ਕਮੇਟੀ ਦੇ ਨਾਮ ਦੇ ਉੱਪਰ ਉਹਨਾਂ ਦੀ ਮਨਜ਼ੂਰੀ ਸੀ।
ਹੁਣ ਉਹ ਰੱਖੇ ਗਏ ਨੇ ਕਿਤੇ ਹੋਰ, ਪਰ ਉਹਨਾਂ ਦੀ ਵੈਰੀਫਿਕੇਸ਼ਨ ਹੋ ਚੁੱਕੀ ਹੈ ਪ੍ਰੋਸੈਸ ਦੀ ਔਰ ਉਹਨਾਂ ਬਾਰੇ ਜਾਣਕਾਰੀ ਮਿਲ ਚੁੱਕੀ ਹੈ। ਪਰ ਜਿਹੜੇ ਇੱਕ ਸੌ ਉਨਤਾਲੀ ਸਰੂਪ ਨੇ, ਉਹਨਾਂ ਬਾਰੇ ਕਿਸੇ ਤਰ੍ਹਾਂ ਦਾ ਵੀ ਰਿਕਾਰਡ ਉਹ ਸੰਬੰਧਿਤ ਸੰਸਥਾ ਪੇਸ਼ ਨਹੀਂ ਕਰ ਸਕੀ। ਇਸ ਲਿਹਾਜ਼ ਨਾਲ ਮੁੱਖ ਮੰਤਰੀ ਦਾ ਜਿਹੜਾ ਇਹ ਐਲਾਨ ਹੈ ਮੁਕਤਸਰ ਦੇ ਮਾਘੀ ਕਾਨਫਰੰਸ ਦੇ ਮੰਚ ਤੋਂ, ਇਹ ਬਹੁਤ ਮਹੱਤਵਪੂਰਨ ਹੈ ਔਰ ਇਹ ਇੱਕ ਬਹੁਤ ਹੀ ਵੱਡਾ ਸਾਡੇ ਲਈ panthak ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਗੱਲ ਤਿੰਨ ਸੌ ਅਠਾਈ ਸਰੂਪਾਂ ਤੇ ਮੈਨੂੰ ਲੱਗਦਾ ਹੈ ਸ਼ੁਰੂ ਹੋਈ ਸੀ, ਪਰ ਇਹ ਗੱਲ ਮੁੱਕਦੀ ਕਿੱਥੇ ਹੈ ਇਹ ਹੌਲੀ ਹੌਲੀ ਪਤਾ ਲੱਗੇਗੀ ਜਦੋਂ ਸਿੱਖ ਵਿਦਵਾਨ, ਬੁੱਧੀਜੀਵੀ, ਸ਼੍ਰੀ ਅਕਾਲ ਤਖਤ ਸਾਹਿਬ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਿੱਟ ਮੈਨੂੰ ਲੱਗਦਾ ਜਦੋਂ ਆਪਸ ਦੇ ਵਿੱਚ ਤਾਲਮੇਲ ਬਣਾਉਣਗੇ, ਕਿਉਂਕਿ ਪਵਿੱਤਰ ਸਰੂਪ ਨੇ ਔਰ ਪੂਰੀ ਮਾਨ ਮਰਿਆਦਾ ਪਰੰਪਰਾ ਦੇ ਨਾਲ ਉਹਨਾਂ ਦੀ ਉਹਨਾਂ ਉਹਨਾਂ ਨੂੰ ਪ੍ਰਕਾਸ਼ ਕੀਤਾ ਗਿਆ ਹੋਣਾ ਲਾਜ਼ਮੀ ਹੈ। ਹਾਲਾਂਕਿ ਹੋਰ ਕਿਸੇ ਤਰ੍ਹਾਂ ਦੀ ਤਰੁੱਟੀ ਸਾਹਮਣੇ ਨਹੀਂ ਆਈ, ਇਹ ਗੱਲ ਇੱਕ ਜ਼ਰੂਰ ਸੁੱਖ ਦੇਣ ਵਾਲੀ ਹੈ ਕਿ ਕਿਸੇ ਤਰ੍ਹਾਂ ਦੀ ਬੇਅਦਬੀ ਦੀ ਗੱਲ ਨਹੀਂ ਆਈ। ਗੱਲ ਆਈ ਹੈ ਸਿਰਫ ਹੁਣ ਵੈਰੀਫਿਕੇਸ਼ਨ ਤੇ। ਪਰ ਭਗਵੰਤ ਮਾਨ ਦੀ ਸਰਕਾਰ ਜਿਹੜੀ ਲਗਾਤਾਰ ਇਹ ਕਹਿ ਰਹੀ ਸੀ ਕਿ ਅਸੀਂ ਜਿਹੜਾ ਕੇਸ ਦਰਜ ਕੀਤਾ ਹੈ ਸਿੱਖ ਸੰਗਤ ਦੀਆਂ ਭਾਵਨਾਵਾਂ ਤੇ ਕੀਤਾ ਹੈ, ਭਾਵੇਂ ਸਿੱਖ ਸਦਭਾਵਨਾ ਦਲ ਵਾਲੇ ਆਗੂ ਨੇ, ਨੁਮਾਇੰਦੇ ਨੇ, ਭਾਵੇਂ ਵੱਖ-ਵੱਖ ਸਿੱਖ ਸੰਸਥਾਵਾਂ ਨੇ, ਉਹਨਾਂ ਦੀ ਮੰਗ ਇਹੀ ਸੀ। ਉਹ ਹਾਈ ਕੋਰਟ ਤੱਕ ਇਸ ਮੰਗ ਨਾਲ ਗਏ ਸੀ ਕਿ ਪੰਜਾਬ ਦੀ ਸਰਕਾਰ ਐਫ ਆਈ ਆਰ ਦਰਜ ਕਰਕੇ ਤਿੰਨ ਸੌ ਅਠਾਈ ਪਵਿੱਤਰ ਸਰੂਪਾਂ ਦਾ ਪਤਾ ਲਾਏ। ਔਰ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਦੇ ਉੱਤੇ ਵਿਰੋਧੀ, ਮੈਂ ਕਹੂੰਗਾ ਕਿ ਜਿਹੜਾ akali dal ਦੀ ਧਿਰ ਹੈ, ਖਾਸ ਤੌਰ ਤੇ sukhbir badal ਵਾਲੀ ਧਿਰ, ਉਹ ਲਗਾਤਾਰ ਇਸ ਮਸਲੇ ਤੇ ਭਗਵੰਤ ਮਾਨ ਦੀ ਸਰਕਾਰ ਤੇ ਇਲਜ਼ਾਮ ਲਾਉਂਦੇ ਸੀ ਕਿ ਇਹ ਰਾਜਨੀਤੀ ਕਰ ਰਹੇ ਨੇ। ਔਰ ਮੁੱਖ ਮੰਤਰੀ ਨੇ ਵੀ ਅੱਜ ਮੰਚ ਤੋਂ ਬੋਲਿਆ ਕਿ ਇਹ ਰਾਜਨੀਤੀ ਨਹੀਂ ਕੀਤੀ ਗਈ, ਇਹ ਮੇਰੀ ਡਿਊਟੀ ਸੀ, ਮੇਰਾ ਫਰਜ਼ ਸੀ। ਔਰ ਮੁੱਖ ਮੰਤਰੀ ਦਾ ਛੋਟਾ ਜਿਹਾ ਬਿਆਨ ਸੁਣਾਉਣਾ ਵੀ ਬਹੁਤ ਮਹੱਤਵਪੂਰਨ ਹੈ, ਆਪਾਂ ਉਹ ਵੀ ਸੁਣਦੇ ਹਾਂ। ਪਰ ਇਹਨੂੰ ਇਸ ਰੂਪ 'ਚ ਸਮਝੀਏ ਕਿ ਜਿਹੜੀ ਗੱਲ ਕਹੀ ਸੀ ਪੰਜਾਬ ਦੀ ਸਰਕਾਰ ਨੇ ਜਾਂ ਮੁੱਖ ਮੰਤਰੀ ਨੇ, ਭਗਵੰਤ ਮਾਨ ਨੇ, ਉਹ ਉਸ ਗੱਲ ਦੇ ਉੱਪਰ ਕਾਮਯਾਬ ਹੁੰਦੇ ਨਜ਼ਰ ਆ ਰਹੇ ਨੇ। ਅੱਜ ਮੈਂ ਇਹ ਕਹਿ ਸਕਦਾ ਕਿ ਸਿੱਖ ਸੰਗਤ ਦਾ ਭਗਵੰਤ ਮਾਨ ਨੇ, ਅਸੀਂ ਅੱਜ ਕਹਿ ਸਕਦੇ ਹਾਂ ਕਿ ਇਸ ਗੱਲ ਨਾਲ ਦਿਲ ਜਿੱਤਿਆ ਹੈ ਕਿ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਸਾਨੂੰ ਪਵਿੱਤਰ ਸਰੂਪਾਂ ਬਾਰੇ ਪਤਾ ਲੱਗਿਆ। ਹੁਣ ਕੰਮ ਹੈਗਾ ਐਸਜੀਪੀਸੀ ਦਾ ਰਿਕਾਰਡ ਸਾਂਝਾ ਕਰਨ ਦਾ। ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਰਿਕਾਰਡ ਸਾਂਝਾ ਕਰਦੀ ਹੈ, ਦੇਖੋ ਜਿਹੜੇ ਇੱਕ ਸੌ ਉਣਹੱਤਰ ਦੇ ਵਿੱਚੋਂ ਇੱਕ ਸੌ ਉਨਤਾਲੀ ਹੈ, ਜਿਹੜੀ ਧਾਰਮਿਕ ਸੰਸਥਾ ਤੋਂ ਇਹਨਾਂ ਦੇ ਹੋਣ ਦੀ ਜਾਣਕਾਰੀ ਮਿਲੀ ਹੈ, ਉਹਨਾਂ ਕੋਲੇ ਸੰਬੰਧਿਤ ਰਿਕਾਰਡ ਨਹੀਂ ਹੈ ਕਿ ਉਹਨਾਂ ਨੂੰ ਕਦੋਂ ਮਨਜ਼ੂਰੀ ਮਿਲੀ, ਉਹਨਾਂ ਕੋਲੇ ਉਹਦੀ ਰਸੀਦ ਵਗੈਰਾ ਨਹੀਂ ਹੈ, ਜਿਹੜਾ ਵੀ ਉਹਨਾਂ ਨੇ ਪ੍ਰੋਸੈਸ ਫਾਲੋ ਕੀਤਾ। ਹੁਣ ਕੀ ਐਸਜੀਪੀਸੀ ਕੋਲੇ ਹੈ?
ਅਗਰ shiromani ਗੁਰਦੁਆਰਾ ਅਗਰ ਉਸ ਧਾਰਮਿਕ ਸੰਸਥਾ ਕੋਲੇ ਕੋਈ ਰਿਕਾਰਡ ਨਹੀਂ ਹੈ ਤੇ ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਹੈ? ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਹਿ ਦਿੰਦੀ ਹੈ ਕਿ ਸਾਡੇ ਕੋਲੇ ਵੀ ਕੋਈ ਰਿਕਾਰਡ ਨਹੀਂ ਹੈ, ਫਿਰ ਸੱਚਮੁੱਚ ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਪਰ ਮੈਂ ਕਹਿ ਸਕਦਾ ਕਿ ਮੁੱਖ ਮੰਤਰੀ bhagwant mann ਨੇ ਅੱਜ ਦਿਲ ਜਿੱਤਿਆ ਪੰਜਾਬ ਦੇ panthak ਲੋਕਾਂ ਦਾ ਔਰ ਸਾਰੇ ਪੰਜਾਬੀਆਂ ਦਾ, ਕਿਉਂਕਿ ਜਿਹੜੀ ਗੱਲ ਉਹ ਬਾਰ-ਬਾਰ ਕਹਿ ਰਹੇ ਸੀ ਕਿ ਉਹਨਾਂ ਦਾ ਉਦੇਸ਼ ਰਾਜਨੀਤੀ ਕਰਨਾ ਨਹੀਂ ਹੈ, ਉਹ ਐਫ ਆਈ ਆਰ ਦਰਜ ਕਰਕੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੇ ਮੁਤਾਬਕ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਨੇ, ਅੱਜ ਉਹਨਾਂ ਨੇ ਵੱਡੀ ਜਾਣਕਾਰੀ ਦੇਤੀ। ਮੈਨੂੰ ਲੱਗਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਇਸ ਮਾਮਲੇ ਦੇ ਵਿੱਚ ਜਦੋਂ ਉਹਨਾਂ ਨੂੰ ਠੀਕ ਲੱਗਿਆ ਉਹ ਆਪਣੀ ਟਿੱਪਣੀ ਜ਼ਰੂਰ ਕਰ ਸਕਦੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ। ਉਹਨਾਂ ਦਾ ਧੰਨਵਾਦ ਵੀ ਬਣਦਾ ਕਿ ਉਹਨਾਂ ਨੇ ਕਿਹਾ ਐਸਜੀਪੀਸੀ ਨੂੰ ਕਿ ਤੁਸੀਂ ਸਹਿਯੋਗ ਕਰੋ। ਕੱਲ੍ਹ ਸਿੱਟ ਵੱਲੋਂ ਐਪਲੀਕੇਸ਼ਨ ਦਿੱਤੀ ਗਈ, ਸਾਨੂੰ ਪਤਾ ਹੈ ਜਿਹੜੇ ਜਗਤਪ੍ਰੀਤ singh ਨੇ ਏਆਈਜੀ ਉਹ ਅੰਮ੍ਰਿਤਸਰ ਗਏ ਸੀ ਔਰ ਗੁਰਬੰਸ ਸਿੰਘ ਬੈਂਸ ਜਿਹੜੇ ਸੁਪਰਡੈਂਟ ਪੁਲਿਸ ਨੇ ਪਟਿਆਲੇ ਤੋਂ ਸਿੱਟ ਦੇ ਮੈਂਬਰ ਨੇ, ਉਹ ਚੰਡੀਗੜ੍ਹ ਗਏ ਸੀ। ਉਹ ਐਪਲੀਕੇਸ਼ਨ ਦੇ ਕੇ ਆਏ ਨੇ ਔਰ ਸਹਿਯੋਗ ਦੀ ਮੰਗ ਕਰ ਰਹੇ ਨੇ। ਮੈਨੂੰ ਇਹ ਲੱਗਦਾ ਹੈ ਕਿ ਜਿਹੜੀ punjab ਦੀ ਸਿੱਟ ਹੈ ਉਹ ਹੁਣ ਇਹਨਾਂ ਇੱਕ ਸੌ ਉਨਤਾਲੀ ਪਵਿੱਤਰ ਸਰੂਪਾਂ ਦੀ ਜਾਣਕਾਰੀ ਐਸਜੀਪੀਸੀ ਨੂੰ ਸੌਂਪੇਗੀ ਔਰ ਐਸਜੀਪੀਸੀ ਤੋਂ ਚਾਹੇਗੀ ਕਿ ਐਸਜੀਪੀਸੀ ਹੁਣ ਸਾਨੂੰ ਤਸਦੀਕ ਕਰਕੇ ਦੇਵੇ ਵੀ ਕੀ ਉਹਨਾਂ ਦੇ ਰਿਕਾਰਡ ਦੇ ਵਿੱਚ ਵੀ ਇਹਨਾਂ ਦੇ ਸਬੰਧ 'ਚ ਕੋਈ ਜਾਣਕਾਰੀ ਦਰਜ ਹੈ ਜਾਂ ਨਹੀਂ। ਉਸ ਤੋਂ ਬਾਅਦ ਜਿਹੜੀ ਇਹ ਗੱਲ ਹੈ ਇਹ ਪੂਰੀ ਸਪਸ਼ਟ ਹੋ ਜਾਏਗੀ। ਪਰ ਮੁੱਖ ਮੰਤਰੀ ਨੇ ਇੱਕ ਵੱਡਾ ਕੰਮ ਕੀਤਾ ਹੈ ਔਰ ਪੰਜਾਬੀ ਅੱਜ ਮੁੱਖ ਮੰਤਰੀ ਦਾ ਧੰਨਵਾਦ ਜ਼ਰੂਰ ਕਰਨਗੇ ਔਰ ਕੀਤਾ ਵੀ ਜਾਣਾ ਚਾਹੀਦਾ ਹੈ ਕਿ ਮਰਿਆਦਾਵਾਂ ਪਰੰਪਰਾਵਾਂ ਦੇ ਨਾਲ ਇਹ ਜਿਹੜਾ ਪਵਿੱਤਰ ਕੰਮ ਹੈ ਇਹ ਅੱਗੇ ਵਧੇ।
ਜੀ ਬਿਲਕੁਲ, ਮੁੱਖ ਮੰਤਰੀ ਨੇ ਵੱਡਾ ਖੁਲਾਸਾ ਕੀਤਾ ਹੈ, ਲੋਕਾਂ ਦਾ ਦਿਲ ਵੀ ਜਿੱਤ ਲਿਆ, ਇੱਕ ਰਾਹਤ ਵਾਲੀ ਖਬਰ ਹੈ। ਪਰ ਸਵਾਲ ਹੁਣ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਅੱਗੇ ਖੜੇ ਹੋਣਗੇ ਕਿ ਤੁਸੀਂ ਜਾਂਚ ਕੀਤੀ ਸੀ, ਤੁਹਾਡੀ ਰਿਪੋਰਟ ਸੀ, ਫਿਰ ਇਹ ਰਿਕਾਰਡ ਕਿਉਂ ਨਹੀਂ ਆਇਆ, ਕੀ ਕੁਝ ਸੀਗਾ? ਦੇਖਦੇ ਹਾਂ ਕਿ ਹਰਜਿੰਦਰ ਸਿੰਘ ਧਾਮੀ ਵੀ ਦੇ ਸਮੇਂ ਨੂੰ ਕੀ ਪ੍ਰਤੀਕਿਰਿਆ ਦਿੰਦੇ ਨੇ। ਅੱਜ ਇਸੇ ਮਾਮਲੇ ਨੂੰ ਲੈ ਕੇ giani harpreet singh ਹੁਣਾਂ ਦੇ ਕੋਲ ਵੀ ਕਹਿੰਦੇ ਸਿੱਟ ਪਹੁੰਚੀ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਡੱਲਾ ਜੀ?
ਦੇਖੋ, giani harpreet singh ਕਿਉਂਕਿ ਜਿਸ ਵੇਲੇ ਇਹ ਜਿਹੜੀ ਰਿਪੋਰਟ ਹੈ, ਪੜਤਾਲੀਆ ਰਿਪੋਰਟ ਵਕੀਲ ਈਸ਼ਰ singh ਹੁਣਾਂ ਦੀ ਜਦੋਂ ਮੁਕੰਮਲ ਹੋਈ, ਉਸ ਵੇਲੇ giani harpreet singh ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ ਔਰ ਉਹਨਾਂ ਦੇ ਕਾਰਜਕਾਲ ਦੇ ਵਿੱਚ ਹੀ ਇਹ ਪੜਤਾਲੀਆ ਕਮਿਸ਼ਨ ਬਣਾਇਆ ਗਿਆ ਸੀ, ਜਿਹਦੇ ਵਿੱਚ ਇੱਕ ਸਾਬਕਾ ਜਸਟਿਸ ਵੀ ਨਿਯੁਕਤ ਕੀਤੇ ਗਏ ਸੀ ਹਾਈ ਕੋਰਟ ਦੇ, ਜਿਨ੍ਹਾਂ ਨੇ ਬਾਅਦ ਦੇ ਵਿੱਚ ਆਪਣੇ ਆਪ ਨੂੰ ਇਸ ਪੂਰੀ ਜਾਂਚ ਤੋਂ ਵੱਖ ਕਰ ਲਿਆ ਸੀ। ਸਰਦਾਰ ਈਸ਼ਰ singh ਜਿਹੜੇ ਸੀਨੀਅਰ ਵਕੀਲ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਦੋ ਮੈਂਬਰੀ ਪੜਤਾਲੀਆ ਕਮਿਸ਼ਨ ਸੀ ਜਿਨ੍ਹਾਂ ਨੇ ਆਪਣੀ ਰਿਪੋਰਟ ਸੌਂਪੀ ਸੀ। ਉਸ ਵੇਲੇ ਉਹਨਾਂ ਨੇ ਰਿਪੋਰਟ ਇਨਕੁਆਇਰੀ ਕਰਕੇ ਸੌਂਪੀ ਸੀ giani harpreet singh ਨੂੰ, ਜਿਹੜੇ ਉਸ ਵੇਲੇ ਦੇ ਕਾਰਜਕਾਰੀ ਜਥੇਦਾਰ ਸੀ, ਔਰ ਉਸ ਤੋਂ ਬਾਅਦ ਇਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪੀ ਗਈ ਸੀ ਅਗਲੀ ਕਾਰਵਾਈ ਕਰਨ ਦੇ ਲਈ। ਹਾਲਾਂਕਿ giani harpreet singh ਇਹ ਆਪ ਇਸ ਗੱਲ ਦਾ ਖੁਲਾਸਾ ਕਰ ਚੁੱਕੇ ਨੇ ਮੀਡੀਆ ਦੇ ਸਾਹਮਣੇ ਕਿ ਜਦੋਂ ਇਹ ਰਿਪੋਰਟ ਬਣਾਈ ਗਈ ਸੀ ਤੇ ਉਸ ਵੇਲੇ ਕਈ ਤਰ੍ਹਾਂ ਦੇ ਖਦਸ਼ੇ ਸੀ ਇਸ ਪੂਰੇ ਮਾਮਲੇ ਦੇ, ਇਸ ਪੂਰੀ ਰਿਪੋਰਟ ਨੂੰ ਲੈ ਕੇ ਕਿ ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਮੁਕੰਮਲ ਤੌਰ ਤੇ ਕਾਨੂੰਨੀ ਤੌਰ ਦੇ ਉੱਤੇ ਅੱਗੇ ਵਧੇਗੀ ਜਾਂ ਸਿਰਫ ਅਨੁਸ਼ਾਸਨੀ ਕਾਰਵਾਈ ਕਰੇਗੀ, ਕਿਉਂਕਿ ਪਹਿਲਾਂ shiromani ਕਮੇਟੀ ਵੱਲੋਂ ਅਨੁਸ਼ਾਸਨੀ ਕਾਰਵਾਈ ਦੇ ਨਾਲ-ਨਾਲ ਕਾਨੂੰਨੀ ਕਾਰਵਾਈ ਦੀ ਗੱਲ ਕੀਤੀ ਗਈ ਸੀ, ਪਰ ਬਾਅਦ ਦੇ ਵਿੱਚ ਦੁਬਾਰਾ ਅੰਤਰਿਮ ਕਮੇਟੀ ਦੀ ਬੈਠਕ ਉਹਨਾਂ ਨੇ ਬੁਲਾਈ ਸਤੰਬਰ ਦੇ ਮਹੀਨੇ ਔਰ ਇਹ ਫੈਸਲਾ ਕੀਤਾ ਕਿ ਸਿਰਫ ਅਨੁਸ਼ਾਸਨੀ ਕਾਰਵਾਈ ਕੀਤੀ ਜਾਏਗੀ। ਉਸ ਤੋਂ ਬਾਅਦ ਨੌਕਰੀਆਂ ਤੋਂ ਬਰਖਾਸਤ ਵੀ ਕੀਤੇ, ਲਗਭਗ ਸੋਲਾਂ ਮੁਲਾਜ਼ਮ ਨੇ ਜਿਹੜੇ ਦੋਸ਼ੀ ਪਾਏ ਗਏ ਸੀ। ਹੁਣ giani harpreet singh ਕੋਲੇ ਜਿਹੜੀ ਸਿੱਟ ਗਈ ਹੈ, ਕਿਉਂਕਿ ਹਜੇ ਤੱਕ ਹਰਜਿੰਦਰ ਸਿੰਘ ਧਾਮੀ ਵੱਲੋਂ ਉਸ ਰੂਪ ਦੇ ਵਿੱਚ ਸਹਿਯੋਗ ਨਹੀਂ ਕੀਤਾ ਗਿਆ ਸਿੱਟ ਦਾ ਹਜੇ ਤੱਕ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮ ਕੀਤਾ ਹੈ, ਔਰ ਨਾ ਹੀ ਸਿੱਟ ਨੇ giani harpreet singh ਤੋਂ ਇਲਾਵਾ ਕਿਸੇ ਹੋਰ ਸਾਬਕਾ ਜਥੇਦਾਰ ਨਾਲ ਸੰਪਰਕ ਕੀਤਾ, ਕਿਉਂਕਿ giani harpreet singh ਸਿੱਖ ਵਿਦਵਾਨ ਨੇ, ਬੁੱਧੀਜੀਵੀ ਨੇ, ਜਥੇਦਾਰ ਸਿੰਘ ਸਾਹਿਬ ਦੀ ਉਹਨਾਂ ਕੋਲੇ ਉਪਾਧੀ ਹੈ, ਸਾਬਕਾ ਜਥੇਦਾਰ ਨੇ, ਉਹਨਾਂ ਨੂੰ ਸਾਰੀ ਮਰਿਆਦਾ ਦਾ ਪਤਾ ਹੈ ਕਿ ਜਿਹੜੇ ਪਵਿੱਤਰ ਸਰੂਪ ਨੇ, ਜਿਹੜੇ ਜਿਹੜੇ ਗੁਰਦੁਆਰਾ ਕਮੇਟੀਆਂ ਨੂੰ ਪ੍ਰਕਾਸ਼ ਕਰਾਉਣ ਦੇ ਲਈ ਭੇਜੇ ਜਾਂਦੇ ਨੇ, ਗੁਰਦੁਆਰਾ ਕਮੇਟੀਆਂ ਸਰੂਪ ਦਾ ਪ੍ਰਕਾਸ਼ ਕਰਦੀਆਂ ਨੇ, ਉਹਦੀ ਮਰਿਆਦਾ ਕੀ ਹੈ, ਪਰੰਪਰਾਵਾਂ ਕੀ ਨੇ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੁੰਦਾ ਹੈ, ਜਿਹੜੇ ਲੀਗਲ ਡਾਕੂਮੈਂਟਸ ਨੇ, ਦਸਤਾਵੇਜ਼ ਨੇ, ਉਹਨਾਂ ਦੀ ਸਾਂਭ ਸੰਭਾਲ ਕਿਵੇਂ ਹੋਣੀ ਚਾਹੀਦੀ ਹੈ ਔਰ ਪੂਰੀ ਦਸਤਾਵੇਜ਼ੀ ਪ੍ਰਕਿਰਿਆ ਕੀ ਹੈ। ਜਿਹੜੇ giani harpreet singh ਕੋਲੇ ਅੱਜ ਸਿੱਟ ਦੀ ਟੀਮ ਗਈ ਹੈ, ਉਹਦਾ ਵੱਡਾ ਉਦੇਸ਼ ਇਹ ਵੀ ਹੋਏਗਾ ਕਿ ਜਿਹੜੇ ਇੱਕ ਸੌ ਉਨਤਾਲੀ ਸਰੂਪਾਂ ਬਾਰੇ ਜਾਣਕਾਰੀ ਮਿਲੀ ਹੈ, ਇਹਨਾਂ ਦੇ ਲਈ ਸਹੀ ਪ੍ਰਕਿਰਿਆ ਕੀ ਹੋਣੀ ਚਾਹੀਦੀ ਸੀ। ਇੱਕ ਧਾਰਮਿਕ ਥਾਂ ਦੇ ਉੱਤੇ ਇਹਨਾਂ ਦਾ ਪ੍ਰਕਾਸ਼ ਕੀਤਾ ਗਿਆ ਸੀ, ਜਿਵੇਂ punjab ਦੇ ਮੁੱਖ ਮੰਤਰੀ ਨੇ ਅੱਜ ਐਲਾਨ ਕੀਤਾ। ਮੈਂ giani harpreet singh ਤੇ ਆਉਣ ਤੋਂ ਪਹਿਲਾਂ ਇੱਕ ਵਾਰੀ ਮੁੱਖ ਮੰਤਰੀ ਦਾ ਜਿਹੜਾ ਪੂਰਾ ਬਿਆਨ ਹੈ, ਮੈਨੂੰ ਲੱਗਦਾ ਕਿ ਉਹ ਸੁਣਾਇਆ ਜਾਣਾ ਵੀ ਬਹੁਤ ਮਹੱਤਵਪੂਰਨ ਹੈ ਤੇ ਇੱਕ ਵਾਰੀ ਆਪਾਂ ਉਹ ਪੂਰਾ ਬਿਆਨ ਜ਼ਰੂਰ ਸੁਣ ਲਈਏ।
ਵੀਰੋ, ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ ਐਸ I T ਬਣਾਈ ਹੈ, ਗੁਰੂ ਸਾਹਿਬ ਦੀ ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ ਇੱਕ ਸੌ ਉਣਹੱਤਰ ਸਰੂਪ ਲੱਭੇ ਨੇ, ਜਿਹਦੇ ਚੋਂ ਇੱਕ ਸੌ ਉਣੰਜਾ ਸਰੂਪ ਜਿਹੜੇ ਨੇ, ਇੱਕ ਸੌ ਉਨਤਾਲੀ ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਕੋਈ ਕਾਗਜ਼ ਨਹੀਂ, ਕੁਝ ਨਹੀਂ ਹੈਗਾ। ਸਿਰਫ ਤੀਹ ਸਰੂਪ ਨੇ ਇਹੋ ਜਿਹੇ ਜਿਹੜੇ ਹੈਗੇ ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ, ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ, ਉੱਥੋਂ ਉਹ ਉੱਥੇ ਲੈ ਆਏ। ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ ਤੀਹ ਸਰੂਪ ਨੇ। ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਗੁਰੂ ਸਾਹਿਬ ਦੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਨਾ shiromani ਕਮੇਟੀ ਕੋਲੇ ਨਾ ਉਹ ਪ੍ਰਬੰਧਕਾਂ ਕੋਲੇ। ਇੱਕ ਸੌ ਉਨਤਾਲੀ ਅਸੀਂ ਉਹਨਾਂ ਨੂੰ, ਮੈਂ ਇਹੋ ਜਿਹੀ ਗੱਲ ਕਰਦਾ ਇਹ ਤੋਂ ਬਾਅਦ ਵੀ ਮਾਨ ਮਰਿਆਦਾ ਸਹਿਤ ਜਿੱਥੇ ਅਕਾਲ ਤਖਤ ਸਾਹਿਬ ਕਹੂਗਾ, ਜਿੱਥੇ ਪ੍ਰਬੰਧਕ ਕਹਿਣਗੇ shiromani ਕਮੇਟੀ ਦੇ, ਅਸੀਂ ਉੱਥੇ ਉਹਨਾਂ ਨੂੰ ਮਾਨ ਮਰਿਆਦਾ ਸਹਿਤ ਅਸੀਂ ਸਾਡਾ ਜਿਹੜਾ ਕੰਮ ਸੀਗਾ ਵੀ ਉਹਨਾਂ ਸਰੂਪਾਂ ਨੂੰ ਲੱਭ ਕੇ ਅਸੀਂ ਉਹਨਾਂ ਨੂੰ ਅਣਅਧਿਕਾਰਤ ਜਿਹੜੇ ਸਰੂਪ ਨੇ ਗੁਰੂ ਸਾਹਿਬ ਦੇ ਉਹਨਾਂ ਨੂੰ ਉੱਥੇ ਅਸੀਂ ਦੇ ਆਵਾਂਗੇ। ਅਸੀਂ ਕੋਈ ਇਹਦੇ 'ਚ ਪ੍ਰਾਪਤੀ ਨਹੀਂ ਮੰਨਦੇ ਇਹਨੂੰ ਅਸੀਂ ਵੀ ਸਾਡੀ ਸਰਕਾਰ ਕੋਈ ਪ੍ਰਾਪਤੀ ਹੈ ਜੋ, ਅਸੀਂ ਤਾਂ ਸਾਡੀ ਤਾਂ ਡਿਊਟੀ ਹੈ ਇਹ। ਇੱਕ ਸੌ ਉਨਤਾਲੀ ਸਰੂਪਾਂ ਦੀ ਜਿਹੜੀ ਅੱਜ ਸਾਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਵੀ ਅਣਅਧਿਕਾਰਤ ਨੇ, ਵੀ ਉਹਨਾਂ ਦਾ ਕੋਈ ਪਤਾ ਨਹੀਂ, ਉਹ ਜਵਾਬ ਵੀ ਨਹੀਂ ਦੇ ਸਕੇ ਉਹਦਾ ਵੀ ਉਹ ਕਿੱਥੋਂ ਲਿਆਂਦੇ ਨੇ। ਕਹਿੰਦੇ ਜੀ ਇੱਧਰੋਂ ਉੱਧਰੋਂ ਹੀ ਲਿਆਂਦੇ ਨੇ। ਇੱਧਰੋਂ ਉੱਧਰੋਂ ਮਤਲਬ ਐਂ ਕਿਵੇਂ ਮਿਲ ਜਾਣਗੇ ਜੀ, ਜਦੋਂ ਸਾਰੇ ਜ਼ਿੰਮੇਵਾਰੀ ਛਪਾਈ ਦੀ ਜਿਹੜੀ ਹੈ ਉਹ ਐਸਜੀਪੀਸੀ ਦੀ ਹੈ।
ਸੋ ਅਸੀਂ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਉਹਨਾਂ ਨੂੰ ਸੁਣਿਆ ਤੇ ਹੁਣ ਕਿਉਂਕਿ ਜਿਹੜੀ ਸਿੱਟ ਦੀ ਟੀਮ ਹੈ giani harpreet singh ਉਹਨਾਂ ਤੋਂ ਵੀ ਜਾਣਕਾਰੀ ਹਾਸਲ ਕਰਨ ਦੇ ਲਈ ਗਈ ਹੋਈ ਹੈ ਤਾਂ ਕਿ ਉਹ ਵੀ ਸਿੱਟ ਨੂੰ ਵੱਖ-ਵੱਖ ਪਹਿਲੂਆਂ ਤੋਂ ਜਾਣਕਾਰੀ ਦੇ ਸਕਣ। ਪਰ ਇਸ ਤੋਂ ਪਹਿਲਾਂ giani harpreet singh ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਜਦੋਂ ਇਹ ਨਵਾਂ ਸਾਲ ਚੜ੍ਹਿਆ ਸੀ, ਉਹਨਾਂ ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ ਸੀ। ਉਹਨਾਂ ਨੇ ਆਪਣੇ ਵੱਲੋਂ ਪੂਰੀ ਗੱਲ ਦਾ ਸਪਸ਼ਟੀਕਰਨ ਦਿੱਤਾ ਸੀ ਔਰ ਉਦੋਂ ਸਤਿੰਦਰ ਸਿੰਘ ਕੋਹਲੀ ਦਾ ਜ਼ਿਕਰ ਵੀ ਉਹਨਾਂ ਨੇ ਕੀਤਾ ਸੀ। ਇੱਕ ਵਾਰੀ ਉਹ ਬਿਆਨ giani harpreet singh ਦਾ ਸੁਣਨਾ ਬਹੁਤ ਮਹੱਤਵਪੂਰਨ ਹੈ ਕਿ giani harpreet singh ਨੇ ਉਸ ਵੇਲੇ ਕਿਹੜੀ ਗੱਲ ਕਹੀ।
ਮੈਂ ਇਸ ਜਾਂਚ ਦੇ ਨਾਲ ਜੁੜਿਆ, ਮੈਨੂੰ ਕਈ ਦਿਨਾਂ ਤੋਂ ਫੋਨ ਵੀ ਆ ਰਹੇ ਸੀ ਕਿ ਤੁਹਾਨੂੰ ਬੋਲਣਾ ਚਾਹੀਦਾ। ਅਸੀਂ ਇਹ ਜਾਂਚ ਕਰਵਾਈ ਸੀ ਅਕਾਲ ਤਖਤ ਸਾਹਿਬ ਵੱਲੋਂ, ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਵੇਲੇ ਇੱਕ ਫੈਸਲਾ ਕੀਤਾ ਸੀ ਕਿ ਜਿਹੜੇ ਵੀ ਦੋਸ਼ੀ ਪਾਏ ਜਾਣਗੇ ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ। ਤੇ ਜਦੋਂ ਜਾਂਚ ਜਿਹੜੀ ਹੈ ਉਹ ਮੁਕੰਮਲ ਹੋ ਗਈ ਤੇ ਦੋਸ਼ੀਆਂ ਦੇ ਨਾਂ ਸਾਹਮਣੇ ਆ ਗਏ, ਤੇ ਤੁਹਾਨੂੰ ਪਤਾ ਹੀ ਹੋਵੇਗਾ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰ ਯੂ ਟਰਨ ਜਿਹੜਾ ਫੈਸਲਾ ਲੈਂਦਿਆਂ ਇਹ ਕਹਿਤਾ ਕਿ ਇਹ ਕਾਰਵਾਈ ਜਿਹੜੀ ਹੈ ਉਹ ਕਾਨੂੰਨੀ ਅਸੀਂ ਨਹੀਂ ਕਰਵਾਵਾਂਗੇ। ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਹੀ ਸਤਿੰਦਰ ਸਿੰਘ ਕੋਹਲੀ ਸੀ। ਜੇ ਜਾਂ ਦੋਸ਼ੀਆਂ ਦੇ ਵਿੱਚ ਸਤਿੰਦਰ ਸਿੰਘ ਕੋਹਲੀ ਦਾ ਨਾਮ ਨਾ ਆਉਂਦਾ ਤੇ ਮੈਨੂੰ ਲੱਗਦਾ ਕਿ ਕਾਨੂੰਨੀ ਕਾਰਵਾਈ ਉਦੋਂ ਹੀ ਹੋ ਜਾਣੀ ਸੀ, shiromani ਕਮੇਟੀ ਵੱਲੋਂ ਨੇ ਕਰ ਦੇਣੀ ਸੀ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਤਿੰਦਰ ਸਿੰਘ ਕੋਹਲੀ ਨੂੰ ਬਚਾਉਣ ਦੇ ਲਈ ਹੀ ਕਾਨੂੰਨੀ ਕਾਰਵਾਈ ਜਿਹੜੀ ਆ ਰੋਕੀ ਸੀ। ਇਹ ਇੱਕ ਸੱਚ ਹੈ।
ਪ੍ਰਧਾਨ ਸਾਹਿਬ, ਤੁਸੀਂ ਤਾਂ ਉਦੋਂ ਜਥੇਦਾਰ ਸੀਗੇ, ਫਿਰ ਤੁਸੀਂ ਕਿਉਂ ਨਹੀਂ ਕੋਈ ਸਟੈਪ ਕੀਤਾ?
ਨਹੀਂ, ਅਸੀਂ ਤਾਂ ਲਿਖ ਕੇ ਦਿੱਤਾ ਸੀ ਨਾ, ਅਸੀਂ ਰਿਪੋਰਟ ਦੇ ਨਾਲ ਦੋਸ਼ੀਆਂ ਦੇ ਨਾਮ ਮੈਂਸ਼ਨ ਕਰਕੇ ਅਸੀਂ shiromani ਕਮੇਟੀ ਨੂੰ ਲਿਖ ਕੇ ਦਿੱਤਾ ਸੀ ਕਿ ਯੋਗ ਕਾਰਵਾਈ ਜਿਹੜੀ ਹੈ ਇਹਨਾਂ ਤੇ ਤੁਸੀਂ ਕਰੋ, ਤੇ ਯੋਗ ਕਾਰਵਾਈ ਜਿਹੜੀ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੀ ਬਣਦੀ ਸੀ। ਤੇ ਜਦੋਂ ਸਤਿੰਦਰ ਸਿੰਘ ਕੋਹਲੀ ਦਾ ਨਾਮ ਉਸ ਰਿਪੋਰਟ ਦੇ ਵਿੱਚ ਆ ਗਿਆ, ਹੁਣ ਸਤਿੰਦਰ ਸਿੰਘ ਕੋਹਲੀ ਕੌਣ ਸੀ? ਸਤਿੰਦਰ ਸਿੰਘ ਕੋਹਲੀ ਜਿਹੜਾ ਹੈ ਉੱਥੇ ਇੱਕ ਰੱਖਿਆ ਹੋਇਆ ਸੀ ਇਹਨਾਂ ਨੇ ਸੀਏ, ਦਸ ਕਰੋੜ ਰੁਪਈਆ ਜਿਹੜਾ ਉਹਨੂੰ ਇਹ ਦਿੰਦੇ ਸੀ।
ਤੇ ਅਸੀਂ ਇਹ ਕਿਹਾ ਕਿ ਇਹਨੇ ਕੰਮ ਮੁਕੰਮਲ ਨਹੀਂ ਕੀਤਾ, ਪੱਚੀ ਪਰਸੈਂਟ ਕੰਮ ਕੀਤਾ ਇਹਨੇ। ਕੰਮ ਮੁਕੰਮਲ ਕਿਉਂ ਨਹੀਂ ਕੀਤਾ? ਇਸ ਸਤਿੰਦਰ ਸਿੰਘ ਦਾ ਇੱਕ ਕੰਮ ਬਣਦਾ ਸੀ, ਇਹ ਡਿਊਟੀ ਬਣਦੀ ਸੀ ਕਿ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਲੈਜ਼ਰਾਂ ਦੇ ਵਿੱਚ ਜਿੱਥੇ ਐਂਟਰੀ ਦਰਜ ਹੁੰਦੀ ਹੈ ਉਹਨੂੰ ਚੈੱਕ ਕਰਦੇ ਤੇ ਫਿਜ਼ੀਕਲ ਜਿਹੜੀ ਹੈ ਉਹ ਇਨਸਪੈਕਸ਼ਨ ਵੀ ਕਰਦੇ। ਜੇ ਗੁਰਦੁਆਰਿਆਂ ਦੇ ਵਿੱਚ ਮਿਰਚਾਂ ਦੀ ਇਨਸਪੈਕਸ਼ਨ ਕੀਤੀ ਜਾ ਸਕਦੀ ਹੈ, ਲੱਕੜਾਂ ਦੀ ਇਨਸਪੈਕਸ਼ਨ ਕੀਤੀ ਜਾ ਸਕਦੀ ਹੈ ਕਿ ਲੈਜ਼ਰਾਂ ਦੇ ਨਾਲ ਸਟੋਰ ਦੇ ਵਿੱਚ ਪਿਆ ਜਿਹੜਾ ਰਾਸ਼ਨ ਆ ਮੇਲ ਖਾਂਦਾ ਕਿ ਨਹੀਂ ਖਾਂਦਾ, ਲੇਕਿਨ ਪ੍ਰੈਸ ਦੇ ਵਿੱਚ ਜਿਹੜਾ ਸਤਿੰਦਰ, ਸਤਿੰਦਰ ਸਿੰਘ ਕੋਹਲੀ ਨੇ ਇਹ ਕੁਤਾਹੀ ਕੀਤੀ ਸੀ, ਇਹਦੀ ਜ਼ਿੰਮੇਵਾਰੀ ਸੀ। ਦਸ ਕਰੋੜ ਰੁਪਈਆ shiromani ਕਮੇਟੀ ਇਹਨੂੰ ਦਿੰਦੀ ਸੀ ਕਿ ਤੂੰ ਭਾਈ ਇਹ ਸਾਰੀ ਪ੍ਰਬੰਧ ਰੱਖਣਾ, ਸਾਰਾ ਸਿਸਟਮ ਠੀਕ ਰੱਖਣਾ, ਪਰ ਇਹਨੇ
ਸੋ ਕੁੱਲ ਮਿਲਾ ਕੇ giani harpreet singh ਉਹਨਾਂ ਨੇ ਕਈ ਗੱਲਾਂ ਦਾ ਖੁਲਾਸਾ ਕੀਤਾ ਸੀ। ਮੈਨੂੰ ਲੱਗਦਾ ਹੈ ਕਿ ਲਗਭਗ ਇਸੇ ਤਰ੍ਹਾਂ ਦੀਆਂ ਸਾਰੀਆਂ ਗੱਲਾਂ ਅਗਰ ਸਿੱਟ ਉਹਨਾਂ ਤੋਂ ਕੋਈ ਜਾਣਕਾਰੀ ਲੈਣ ਆਉਂਦੀ ਹੈ, ਹਾਲਾਂਕਿ ਇਹ ਨਹੀਂ ਹਜੇ ਪਤਾ ਵੀ ਕੀ ਸਿੱਟ giani harpreet singh ਉਹਨਾਂ ਦੇ ਇਸ ਪੂਰੇ ਮਾਮਲੇ ਦੇ ਵਿੱਚ ਬਿਆਨ ਵੀ ਦਰਜ ਕਰੇਗੀ ਜਾਂ ਸਿੱਟ ਸਿਰਫ ਇਸ ਕੇਸ ਤੋਂ ਇਲਾਵਾ ਇੱਕ ਬੁੱਧੀਜੀਵੀ ਹੋਣ ਦੇ ਨਾਤੇ, ਸਾਬਕਾ ਜਥੇਦਾਰ ਹੋਣ ਦੇ ਨਾਤੇ ਉਹਨਾਂ ਤੋਂ ਜਾਣਕਾਰੀ ਲੈਣ ਆਈ ਹੈ। ਇਸ ਗੱਲ ਦਾ ਖੁਲਾਸਾ ਆਉਣ ਵਾਲੇ ਸਮੇਂ 'ਚ ਹੋਏਗਾ ਜਾਂ ਸਿੱਟ ਕਰੇਗੀ। ਅਗਰ giani harpreet singh ਦਾ ਸਿੱਟ ਬਿਆਨ ਕਲਮਬੰਦ ਕਰਦੀ ਹੈ ਤੇ ਸਾਬਕਾ ਐਕਟਿੰਗ ਜਥੇਦਾਰ ਦੇ ਤੌਰ ਤੇ giani harpreet singh ਦੇ ਬਿਆਨ ਦੀ ਬਹੁਤ ਵੱਡੀ ਮਹੱਤਤਾ ਹੋਏਗੀ। ਤੇ giani harpreet singh ਬਿਆਨ ਕੀ ਦਿੰਦੇ ਨੇ ਇਸ ਪੂਰੇ ਮਾਮਲੇ ਦੇ ਸੰਦਰਭ ਦੇ ਵਿੱਚ, ਇਹ ਫਿਰ ਬੜਾ ਮਹੱਤਵਪੂਰਨ ਬਣ ਜਾਏਗਾ। ਸਾਕਸ਼ੀ ਜੀ,
ਬਿਲਕੁਲ, giani harpreet singh ਨਾਲ ਜਦੋਂ ਪੁੱਛਗਿੱਛ ਹੋਵੇਗੀ, ਉਹ ਕੀ ਜਵਾਬ ਦਿੰਦੇ ਨੇ, ਕੀ ਕੁਝ ਦੱਸਦੇ ਨੇ, ਉਸ ਦੇ ਨਾਲ ਨਵੀਆਂ ਪਰਤਾਂ ਖੁੱਲਣਗੀਆਂ। ਜੇ ਹੁਣ ਆਪਾਂ ਧਾਰਮਿਕ ਮੁੱਦਿਆਂ ਦੀ ਗੱਲ ਕੀਤੀ ਹੈ ਤੇ ਕੱਲ੍ਹ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਉੱਤੇ ਮੁੱਖ ਮੰਤਰੀ bhagwant mann ਪੇਸ਼ ਹੋਣ ਜਾ ਰਹੇ ਨੇ। ਡੱਲਾ ਜੀ, ਤੁਸੀਂ ਦੇਖਿਆ ਕਿ ਕਿਸ ਹਿਸਾਬ ਦੇ ਨਾਲ ਪਹਿਲਾਂ ਵਿਰੋਧ ਹੋਇਆ ਕਿ ਮੁੱਖ ਮੰਤਰੀ bhagwant mann ਨੂੰ ਕਿਸ ਹਿਸਾਬ ਦੇ ਨਾਲ ਤਲਬ ਕੀਤਾ। ਚਲੋ ਠੀਕ ਹੈ, ਉਹ ਵਿਵਾਦ ਥੋੜਾ ਠੰਡਾ ਪਿਆ ਤੇ ਹੁਣ ਸ਼ੁਰੂ ਹੋ ਗਿਆ ਕਿ ਕਿਸ ਸਮੇਂ ਮੁੱਖ ਮੰਤਰੀ ਪੇਸ਼ ਹੋਣਗੇ। ਜਥੇਦਾਰ ਨੇ ਬੁਲਾ ਲਿਆ ਸਾਢੇ ਚਾਰ ਵਜੇ ਸ਼ਾਮ ਨੂੰ ਤੇ ਮੁੱਖ ਮੰਤਰੀ ਕਹਿੰਦੇ ਕਿ ਮੈਂ ਤਾਂ ਕੋਈ ਪੱਤਰ ਹੀ ਨਹੀਂ ਲਿਖਿਆ ਕਿ ਤੁਸੀਂ ਟਾਈਮ ਲੇਟ ਕਰੋ, ਮੈਂ ਤਾਂ ਮੈਨੂੰ ਕੋਈ ਰੁਝੇਵਾਂ ਨਹੀਂ ਆ, ਵਿਅਸਤ ਨਹੀਂ ਆ, ਮੈਂ ਦਸ ਵਜੇ ਆਵਾਂਗਾ। ਕੀ ਲੱਗਦਾ ਕਿ ਕੱਲ੍ਹ ਨੂੰ ਕੀ ਸਥਿਤੀ ਬਣ ਸਕਦੀ ਹੈ ਸਕੱਤਰੇਤ ਤੇ?
ਦੇਖੋ, ਮੈਨੂੰ ਤਾਂ ਇਹ ਲੱਗਦਾ ਹੈ ਕਿ ਮੁੱਖ ਮੰਤਰੀ bhagwant mann ਕੱਲ੍ਹ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਸ ਵਜੇ ਤੋਂ ਪਹਿਲਾਂ ਪਹੁੰਚ ਜਾਣਗੇ, ਜੋ ਮੈਨੂੰ ਲੱਗਦਾ ਹੈ। ਹੁਣ ਉਹ ਕਿੰਨੇ ਵਜੇ ਜਾਂਦੇ ਨੇ ਉਹ ਕੱਲ੍ਹ ਪਤਾ ਲੱਗ ਜਾਏਗਾ, ਪਰ ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਦੀ ਤਬੀਅਤ ਹੈ ਮੁੱਖ ਮੰਤਰੀ ਦੀ, ਉਹ ਬਿਲਕੁਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਔਰ ਮੈਂ ਦੇਖ ਰਿਹਾ ਸੀ ਕਿ ਜਥੇਦਾਰ ਸਾਹਿਬ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਸਪਸ਼ਟ ਹੁਕਮ ਹੈ ਕਿ ਬੇਲੋੜੀ ਸਿਆਸਤ ਨਾ ਕਰਨ ਪੋਲੀਟੀਕਲ ਧਿਰਾਂ ਵੀ। ਤੁਸੀਂ ਦੇਖੋ, ਅੱਜ ਮਾਘੀ ਦੀ ਸਿਆਸੀ ਕਾਨਫਰੰਸ ਸੀ, ਸਾਰੀਆਂ ਪਾਰਟੀਆਂ ਨੇ bhagwant mann ਨੂੰ ਇੱਥੋਂ ਤੱਕ bhagwant mann ਤੇ ਇਲਜ਼ਾਮ ਲਾਏ ਜਾ ਰਹੇ ਨੇ ਕਿ bhagwant mann ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੱਥਾ ਲਾ ਰਿਹਾ, bhagwant mann ਦਖਲ ਦੇ ਰਿਹਾ ਐਸਜੀਪੀਸੀ ਦੇ ਕੰਮਾਂ 'ਚ। ਔਰ ਇੱਕ ਦੋ ਦਿਨ ਪਹਿਲਾਂ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਵੀ ਮੈਂ ਸੁਣਿਆ, ਚਰਨਜੀਤ ਸਿੰਘ ਚੰਨੀ ਵੀ ਇਹ ਕਹਿ ਰਹੇ ਨੇ ਕਿ ਭਗਵੰਤ ਮਾਨ ਸਿੱਖਾਂ ਦੇ ਮਾਮਲਿਆਂ 'ਚ ਐਸਜੀਪੀਸੀ 'ਚ ਦਖਲ ਦੇ ਰਿਹਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਿਹਾ ਜਾਂ ਮੱਥਾ ਲਾ ਰਿਹਾ। ਮੈਨੂੰ ਇਹ ਲੱਗਦਾ ਕਿ ਭਗਵੰਤ ਸਿੰਘ ਮਾਨ ਨੇ ਜਿਹੜਾ ਅੱਜ ਜਾਣਕਾਰੀ ਸਾਂਝੀ ਕਰਤੀ, ਘੱਟੋ ਘੱਟ ਇਹ ਗੱਲ ਤਾਂ ਸਾਫ਼ ਹੋ ਗਈ ਕਿ ਸਰਕਾਰ ਦਾ ਜਿਹੜਾ ਦਖਲ ਹੈ ਉਹ ਕਿਸੇ ਧਾਰਮਿਕ ਮਾਮਲੇ ਦੇ ਵਿੱਚ ਨਹੀਂ ਹੈ। ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਧਾਰਮਿਕ ਪੱਖੋਂ ਹੈ। ਭਗਵੰਤ ਮਾਨ ਦੀ ਜਿਹੜੀ ਭਗਵੰਤ ਮਾਨ ਸਰਕਾਰ ਦਾ ਜਿਹੜਾ ਦੀ ਡਿਊਟੀ ਹੈ ਜਿਹੜੀ ਉਹ ਕਾਨੂੰਨੀ ਪੱਖੋਂ ਹੈ, ਉਹ ਭਗਵੰਤ ਮਾਨ ਨੇ ਅੱਜ ਸਾਫ਼ ਕੀਤਾ। ਮੈਨੂੰ ਇਹ ਲੱਗਦਾ ਕਿ ਅੱਜ ਜਿਸ ਤਰ੍ਹਾਂ ਦਾ ਐਲਾਨ ਭਗਵੰਤ ਮਾਨ ਉਹਨਾਂ ਨੇ ਕੀਤਾ ਹੈ, ਕੱਲ੍ਹ ਜਦੋਂ ਉਹ ਜਾਣਗੇ ਤੇ ਉਹਨਾਂ ਦੇ ਜਾਣ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਹੁਣ ਪੋਲੀਟੀਕਲ ਪਾਰਟੀਆਂ ਬੇਲੋੜੀ ਸਿਆਸਤ ਨਹੀਂ ਕਰਨਗੀਆਂ, ਬੇਲੋੜੀ ਬਿਆਨਬਾਜ਼ੀ ਨਹੀਂ ਕਰਨਗੀਆਂ, ਜਿਸ ਤਰ੍ਹਾਂ ਭਗਵੰਤ ਮਾਨ ਨੇ ਅੱਜ ਆਪਣੀ ਸਰਕਾਰ ਦੀ ਸ਼ੁਰੂਆਤੀ ਕਾਮਯਾਬੀ ਪੂਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਤੀ। ਇੱਕ ਤਾਂ ਇਹ ਗੱਲ ਹੈ। ਦੂਸਰੀ, ਹੁਣ ਭਗਵੰਤ ਮਾਨ ਕਿਉਂਕਿ ਉਹਨਾਂ ਦੀ ਲਗਾਤਾਰ ਅਗਰ ਅਸੀਂ ਪੰਜਾਬ ਦੀ politics ਨੂੰ ਦੇਖੀਏ, panthak politics ਨੂੰ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੋਲੀਟੀਕਲ ਇਲਜ਼ਾਮ ਪਹਿਲਾਂ ਵੀ ਲੱਗਦੇ ਰਹੇ ਨੇ। ਪਹਿਲਾਂ ਜਿਹੜੇ ਵਿਰੋਧੀ ਸੀ ਬਾਦਲਾਂ ਦੇ, ਜਿਹੜੇ ਕਈ ਅੱਜ ਫਿਰ ਨਾਲ ਆ ਗਏ ਬਾਦਲ ਧੜੇ ਦੇ, ਬਾਦਲ ਧੜੇ ਦੇ ਬਹੁਤ ਸਾਰੇ ਪੁਰਾਣੇ ਵਿਰੋਧੀ ਅਕਸਰ ਬਾਦਲ ਧੜੇ ਤੇ ਇਹ ਇਲਜ਼ਾਮ ਲਾਉਂਦੇ ਰਹੇ ਨੇ ਕਿ ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਰੋਤ ਨੇ ਜਾਂ ਮਾਇਆ ਉਹਦੀ ਸਿਆਸੀ ਹਿੱਤਾਂ ਲਈ ਵਰਤੋਂ ਕਰਦੇ ਨੇ। ਹੁਣ ਮੁੱਖ ਮੰਤਰੀ ਅੱਜ ਜਦੋਂ ਕੱਲ੍ਹ ਜਦੋਂ ਜਾਣਗੇ, ਮੈਨੂੰ ਇਹ ਲੱਗਦਾ ਕਿ ਮੁੱਖ ਮੰਤਰੀ ਠੋਸ ਸਬੂਤ ਲੈ ਕੇ ਜਾਣਗੇ, ਜਾਂ ਤਾਂ ਉਹ ਠੋਸ ਸਬੂਤ ਵਿੱਤੀ ਗੜਬੜੀਆਂ ਨਾਲ ਸੰਬੰਧਿਤ ਹੋ ਸਕਦੇ ਨੇ ਕਿ ਉੱਥੇ ਕਿਸ ਤਰ੍ਹਾਂ ਦੀਆਂ ਵਿੱਤੀ ਗੜਬੜੀਆਂ ਹੋ ਸਕਦੀਆਂ ਨੇ। ਮੈਨੂੰ ਇਸ ਗੱਲ ਦਾ ਮੈਨੂੰ ਇਹ ਲੱਗਦਾ ਕਿ ਜਦੋਂ ਦਾ ਮੁੱਖ ਮੰਤਰੀ ਨੂੰ ਸੱਦਿਆ ਤੇ ਪੰਜਾਬ 'ਚ ਬਹੁਤ ਸਾਰੇ ਲੋਕ ਜਿਹੜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੱਖ-ਵੱਖ ਮਾਮਲਿਆਂ ਤੇ ਇਨਸਾਫ ਚਾਹੁੰਦੇ ਸੀ ਜਾਂ ਜਿਨ੍ਹਾਂ ਕੋਲੇ ਕੋਈ ਜਾਣਕਾਰੀਆਂ ਨੇ ਵਿੱਤੀ ਗੜਬੜੀਆਂ ਦੀਆਂ, ਭਾਵੇਂ ਉਹ ਮੁਲਾਜ਼ਮ ਪੱਧਰ ਤੇ ਨੇ, ਭਾਵੇਂ ਉਹ ਕਿਸੇ ਵੀ ਪੱਧਰ ਤੇ ਨੇ, ਉਹ ਸਾਰੇ ਲੋਕਾਂ ਨੇ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚ ਜ਼ਰੂਰ ਕੀਤੀ ਹੋਣੀ ਹੈ। ਤੇ ਮੁੱਖ ਮੰਤਰੀ ਕੋਲੇ ਕਿਉਂਕਿ ਸਰਕਾਰ ਹੈ, ਸਰਕਾਰ ਕੋਲੇ ਇੰਟੈਲੀਜੈਂਸ ਹੈ, ਸੀ I D ਹੈ, ਕਾਊਂਟਰ ਇੰਟੈਲੀਜੈਂਸ ਹੈ, ਸਰਕਾਰ ਕੋਲੇ ਸਾਰੇ ਉਹ ਮਹਿਕਮੇ ਨੇ ਜਿਨ੍ਹਾਂ ਦਾ ਸਬੰਧ ਕਿਤੇ ਨਾ ਕਿਤੇ ਪੰਜਾਬ ਦੀ ਸਰਕਾਰ ਨਾਲ ਜੁੜੀਆਂ ਸਾਰੀਆਂ ਸੰਸਥਾਵਾਂ ਦਾ ਸਬੰਧ ਰਹਿੰਦਾ। ਇਸ ਲਿਹਾਜ਼ ਨਾਲ ਮੁੱਖ ਮੰਤਰੀ ਜਿਸ ਤਰ੍ਹਾਂ ਉਹ ਟਵੀਟ ਉਹਨਾਂ ਨੇ ਕੀਤਾ ਕਿ ਮਿਲਦੇ ਹਾਂ ਸਬੂਤਾਂ ਦੇ ਨਾਲ, ਮੁੱਖ ਮੰਤਰੀ ਬਾਰ-ਬਾਰ ਕਹਿੰਦੇ ਨੇ ਕਿ ਮੈਂ ਮੇਰੀ ਔਕਾਤ ਨਹੀਂ ਹੈ ਕਿ ਮੈਂ ਚੈਲੰਜ ਕਰਾਂ ਕਿਸੇ ਨੂੰ। ਉਹ ਕਹਿੰਦੇ ਮੈਂ ਨਿਮਾਣਾ ਬਣ ਕੇ ਜਾਊਂਗਾ ਔਰ ਨੰਗੇ ਪੈਰੀ ਜਾਊਂਗਾ, ਔਰ ਇਸੇ ਤਰ੍ਹਾਂ ਹੀ ਜਾਣਗੇ ਉਹ ਜਿਵੇਂ ਉਹਨਾਂ ਨੇ ਕਿਹਾ। ਹੁਣ ਉਹ ਸਬੂਤ ਕੀ ਵਿੱਤੀ ਗੜਬੜੀਆਂ ਦੇ ਲੈ ਕੇ ਜਾਂਦੇ ਨੇ, ਕੋਈ ਫੰਡਾਂ 'ਚ ਗੜਬੜੀਆਂ ਦੇ ਸਬੂਤ ਲੈ ਕੇ ਜਾਂਦੇ ਨੇ, ਕੋਈ ਵੱਖ-ਵੱਖ ਸਕੀਮਾਂ ਦਾ ਪੈਸਾ ਹੈ ਉਹਨਾਂ ਦੇ ਵਿੱਚ ਕੋਈ ਵਿੱਤੀ ਗੜਬੜੀਆਂ ਦੇ ਸਬੂਤ ਲੈ ਕੇ ਜਾਂਦੇ ਨੇ। ਇਹ ਬਹੁਤ ਮਹੱਤਵਪੂਰਨ ਰਹੇਗਾ। ਔਰ ਮੁੱਖ ਮੰਤਰੀ ਦੇ ਸਬੂਤਾਂ ਤੋਂ ਬਾਅਦ Punjab ਦੀ panthak politics ਦੇ ਵਿੱਚ ਬਹੁਤ ਵੱਡਾ ਬਦਲਾਅ ਆਉਣਾ ਹੈ। ਪਰ ਮੈਂ ਇੱਕ ਗੱਲ ਹੋਰ ਕਹਿ ਦੇਵਾਂ, ਜਦੋਂ ਉਹ ਸਕੱਤਰੇਤ ਵਿਖੇ ਜਾਣਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਇਹ ਹੋ ਸਕਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਉਹਨਾਂ ਨੂੰ ਹਦਾਇਤ ਕੀਤੀ ਜਾਵੇ ਕਿ ਤੁਸੀਂ ਇਹ ਸਾਰੀਆਂ ਜਾਣਕਾਰੀਆਂ ਹੁਣ ਮੀਡੀਆ ਦੇ ਵਿੱਚ ਜਾ ਕੇ ਨਹੀਂ ਬੋਲਣੀਆਂ। ਇਹ ਇਹ ਹੋ ਸਕਦਾ ਹੈ ਕਿ ਉਹਨਾਂ ਨੂੰ ਕਿਹਾ ਜਾਵੇ ਕਿ ਇਹ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਤੁਹਾਡਾ ਸਪਸ਼ਟੀਕਰਨ ਆ ਗਿਆ ਤੇ ਹੁਣ ਇਹਦੇ ਤੇ ਵਿਚਾਰ ਹੋਏਗਾ, ਤਦ ਤੱਕ ਤੁਸੀਂ ਇਹਦੇ ਤੇ ਕੋਈ ਸਾਰਵਜਨਿਕ ਟਿੱਪਣੀ ਨਾ ਕਰੋ। ਇਹ ਸੰਭਾਵਨਾ ਹੋ ਸਕਦੀ ਹੈ। ਅਗਰ ਅਜਿਹਾ ਹੁੰਦਾ ਹੈ ਤੇ ਫਿਰ ਹੋ ਸਕਦਾ ਮੁੱਖ ਮੰਤਰੀ ਨਾ ਦੱਸਣ ਕਿ ਉਹ ਆਪਣੇ ਸਪਸ਼ਟੀਕਰਨ 'ਚ ਕਿਹੜੇ ਸਬੂਤ ਦੇ ਕੇ ਆਏ ਨੇ, ਕਿਉਂਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਸੌਂਪ ਦੇਣਗੇ। ਫਿਰ ਪੰਜ singh ਸਾਹਿਬਾਨ ਦੀ ਮੀਟਿੰਗ ਬੁਲਾਉਂਦੇ ਨੇ giani kuldeep singh gadgaj, ਜਾਂ ਇਹਦੇ ਉੱਪਰ ਉਹ ਆਪਣੇ ਤੌਰ ਤੇ ਕੋਈ ਫੈਸਲਾ ਲੈਂਦੇ ਨੇ ਸਪਸ਼ਟੀਕਰਨ ਨੂੰ ਦੇਖਣ, ਪੜ੍ਹਨ, ਜਾਂਚਣ ਤੋਂ ਬਾਅਦ। ਇਹ ਫਿਰ ਉਸ ਤੋਂ ਬਾਅਦ ਦੀ ਗੱਲ ਹੋਏਗੀ। ਪਰ ਮੁੱਖ ਮੰਤਰੀ ਦਾ ਕੱਲ੍ਹ ਜਿਹੜਾ ਜਾਣਾ ਹੈ ਉਹ ਬਹੁਤ ਮਹੱਤਵਪੂਰਨ ਹੈ। Punjab ਦੀ panthak ਸਿਆਸਤ ਦੇ ਵਿੱਚ ਪਹਿਲਾਂ ਵੀ ਕਈ ਵਾਰ ਮੁੱਖ ਮੰਤਰੀ ਗਏ ਨੇ, ਪਰ bhagwant mann ਸਪਸ਼ਟੀਕਰਨ ਦੇ ਨਾਲ ਨਾਲ ਅਗਰ ਕੋਈ ਇਸ ਤਰੀਕੇ ਦੇ ਸਬੂਤ ਦੇ ਕੇ ਆਉਂਦੇ ਨੇ ਜਿਨ੍ਹਾਂ ਨਾਲ ਇਹ ਲੋੜ ਮਹਿਸੂਸ ਹੋਵੇ ਬਾਅਦ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਸਾਨੂੰ ਇਹਨਾਂ ਦੇ ਉੱਤੇ ਇਨਕੁਆਇਰੀ ਕਰਾਉਣੀ ਚਾਹੀਦੀ ਹੈ, ਫਿਰ ਸਾਨੂੰ ਨਵੀਂ ਤਰ੍ਹਾਂ ਦੀ ਜਿਹੜੀ panthak ਇੱਕ ਪਰੰਪਰਾ ਉਹ ਵੀ ਅਸੀਂ ਫਿਰ ਵੇਖਾਂਗੇ ਅਗਰ ਕੋਈ ਇਨਕੁਆਇਰੀ ਆਰਡਰ ਹੁੰਦੀ ਹੈ ਕਿਸੇ ਦੇ ਸਪਸ਼ਟੀਕਰਨ ਤੋਂ ਬਾਅਦ। ਹਾਲਾਂਕਿ ਜਦੋਂ sukhbir singh badal ਉਹਨਾਂ ਦੇ ਖਿਲਾਫ ਸ਼ਿਕਾਇਤਾਂ ਸੌਂਪੀਆਂ ਗਈਆਂ, ਜਿਹੜੇ ਭਾਵੇਂ ਸੁਧਾਰ ਲਹਿਰ ਵਾਲੇ ਲੀਡਰ ਸੀ ਜਾਂ ਉਸ ਵੇਲੇ ਦੇ akali dal ਦੇ ਬਾਗੀ ਲੀਡਰ ਸੀ, ਉਹ ਆਪਣੀ ਸ਼ਿਕਾਇਤ ਸੌਂਪਣ ਤੋਂ ਬਾਅਦ ਮੀਡੀਆ ਦੇ ਵਿੱਚ ਆ ਕੇ ਉਹ ਅਕਸਰ ਇਹ ਜ਼ਿਕਰ ਕਰਦੇ ਰਹਿੰਦੇ ਸੀ ਕਿ ਅਸੀਂ ਕੀ ਚਾਹੁੰਦੇ ਹਾਂ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਬੇਨਤੀ ਕਰਕੇ ਆਏ ਹਾਂ। ਹੁਣ bhagwant mann ਕੀ ਦੱਸਦੇ ਨੇ ਮੀਡੀਆ ਨੂੰ ਆ ਕੇ, ਕਿੰਨਾ ਕੁ ਦੱਸਦੇ ਨੇ, ਇਹਦੇ ਉੱਪਰ ਸਾਰੀ ਗੱਲ ਅਗਲੀ ਟਿਕੀ ਹੈ ਸਾਕਸ਼ੀ ਜੀ।
ਬਿਲਕੁਲ, ਸਭ ਦੀਆਂ ਨਜ਼ਰਾਂ ਭਲਕੇ ਹੋਣ ਵਾਲੀ ਪੇਸ਼ੀ ਦੇ ਉੱਤੇ ਟਿਕੀਆਂ ਹੋਈਆਂ ਨੇ। ਤੁਸੀਂ ਮਾਘੀ ਦੀ ਗੱਲ ਕੀਤੀ ਹੈ, ਸਟੇਜਾਂ ਦੀ ਗੱਲ ਕੀਤੀ ਹੈ, ਜੋ ਅੱਜ ਵੱਖਰੀਆਂ ਵੱਖਰੀਆਂ ਪਾਰਟੀਆਂ ਨੇ ਸ੍ਰੀ ਮੁਕਤਸਰ ਸਾਹਿਬ ਵਿਖੇ ਸਜਾਈਆਂ ਸੀ। ਸਾਰੇ ਇਕੱਠੇ ਹੋਏ, ਆਪਣੀ ਆਪਣੀ ਸਟੇਜ ਤੇ ਭਾਸ਼ਣ ਦਿੱਤੇ, ਬੋਲਿਆ ਕਿ ਸਾਡੀ ਸਰਕਾਰ ਬਣਾ ਦਿਓ, ਆਹ ਕਰਾਂਗੇ, ਉਹ ਕਰਾਂਗੇ। ਕੀ ਲੱਗਦਾ ਹੈ ਕਿ ਸਤਾਈ ਦਾ ਚੋਣ ਬਿਗੁਲ ਵੱਜ ਚੁੱਕਿਆ ਹੈ ਤੇ ਜੋ ਉਹਨਾਂ ਦਾ ਇਕੱਠ ਸੀ, ਇਸ ਤੋਂ ਅਸੀਂ ਕੋਈ ਵਿਜ਼ਨ ਲਗਾ ਸਕਦੇ ਹਾਂ ਸਤਾਈ ਦੀਆਂ ਚੋਣਾਂ ਦਾ?
ਦੇਖੋ, ਮੁੱਖ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਦੀ ਪੋਲੀਟੀਕਲ ਕਾਨਫਰੰਸ ਸੀ ਮਾਘੀ ਮੇਲੇ ਤੇ, sukhbir singh badal shiromani akali dal ਦੀ ਸੀ, ਵਾਰਸ punjab ਦੀ ਵੀ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਵੀ ਆਪਣੀ ਸਿਆਸੀ ਕਾਨਫਰੰਸ ਕੀਤੀ ਹੈ। ਕਾਂਗਰਸ ਨੇ ਤਾਂ ਸਿਆਸੀ ਕਾਨਫਰੰਸ ਨਹੀਂ ਕੀਤੀ, ਭਾਰਤੀ ਜਨਤਾ ਪਾਰਟੀ ਨੇ ਵੱਖਰੇ ਤੌਰ ਤੇ ਆਪਣੀ ਪੋਲੀਟੀਕਲ ਕਾਨਫਰੰਸ ਕੀਤੀ ਹੈ। ਤੁਸੀਂ ਵੇਖੋ ਸਾਕਸ਼ੀ ਜੀ, ਰਸ਼ ਬੀਜੇਪੀ ਦੀ ਪੋਲੀਟੀਕਲ ਕਾਨਫਰੰਸ ਦੇ ਵਿੱਚ ਵੀ ਚੰਗਾ ਸੀ ਔਰ sukhbir singh badal ਦੀ ਪੋਲੀਟੀਕਲ ਕਾਨਫਰੰਸ 'ਚ ਕਾਫੀ ਵੱਡਾ ਰਸ਼ ਸੀ ਔਰ bhagwant mann ਦੇ ਕਾਨਫਰੰਸ ਦੇ ਵਿੱਚ ਵੀ ਬਹੁਤ ਵੱਡਾ ਰਸ਼ ਸੀ।
akali dal sukhbir badal ਔਰ ਭਗਵੰਤ ਸਿੰਘ ਮਾਨ, ਇਹਨਾਂ ਦੋਨਾਂ ਦੀਆਂ ਪੋਲੀਟੀਕਲ ਕਾਨਫਰੰਸ ਦੇ ਵਿੱਚ ਬਹੁਤ ਵੱਡਾ ਰਸ਼ ਸੀ। ਰਸ਼ ਬੀਜੇਪੀ ਦੇ ਕਾਨਫਰੰਸ ਦੇ ਵਿੱਚ ਵੀ ਸੀ। ਇਹਦਾ ਮਤਲਬ ਹੈ ਕਿ ਜਿਹੜੀਆਂ ਪੋਲੀਟੀਕਲ ਰੈਲੀਆਂ ਨੇ punjab 'ਚ ਜਾਂ ਜਿਹੜੀਆਂ panthak ਕਾਨਫਰੰਸਾਂ ਨੇ, ਉਹਨਾਂ ਦੇ ਵਿੱਚ ਜਿਹੜੇ ਸਾਡੇ ਲੋਕ ਆਉਂਦੇ ਨੇ, ਉਹਨਾਂ ਦਾ ਜਿਹੜਾ ਇਕੱਠ ਹੈ ਉਹਨੂੰ ਅਸੀਂ ਇਸ ਗੱਲ ਦਾ ਸਬੂਤ ਨਹੀਂ ਮੰਨ ਸਕਦੇ ਕਿ ਇਸ ਪਾਰਟੀ ਦੀ ਹਵਾ ਹੈ। shiromani akali dal ਨੂੰ ਪਹਿਲਾਂ ਵੀ shiromani akali dal ਦੀਆਂ ਜਿਹੜੀਆਂ ਰੈਲੀਆਂ ਹੁੰਦੀਆਂ ਰਹੀਆਂ, ਉਹਨਾਂ ਦੇ ਵਿੱਚ ਬਹੁਤ ਚੰਗਾ ਰਸ਼ ਹੁੰਦਾ ਸੀ, ਲੇਕਿਨ ਵੋਟਾਂ ਦੇ ਰੂਪ 'ਚ ਉਸ ਰੂਪ 'ਚ ਲੋਕ ਨਹੀਂ ਸੀ ਉਹਨਾਂ ਨੂੰ ਮਿਲਦੇ। ਹੁਣ ਕੱਲ ਅੱਜ sukhbir singh badal ਦੇ ਮੰਚ ਤੇ ਵੀ ਬਹੁਤ ਰਸ਼ ਸੀ। ਉਹਨਾਂ ਨੇ ਦੱਬ ਕੇ ਭਗਵੰਤ ਮਾਨ ਨੂੰ ਨਿੰਦਿਆ ਔਰ ਲੋਕਾਂ ਨੂੰ ਕਿਹਾ ਕਿ akali dal ਦੀ ਸਰਕਾਰ ਲਿਆਓ ਤਾਂ ਹੀ punjab ਦੀ ਤਰੱਕੀ ਹੋਣੀ ਹੈ। ਔਰ sukhbir badal ਕੋਲੇ ਕੋਈ ਵੀ ਵੱਡਾ ਧਾਰਮਿਕ ਏਜੰਡਾ ਨਹੀਂ ਸੀ। ਭਗਵੰਤ ਮਾਨ ਕੋਲੇ, ਭਗਵੰਤ ਮਾਨ ਨੇ ਜਿਹੜੀ ਪਵਿੱਤਰ ਸਰੂਪਾਂ ਦੀ ਉੱਥੇ ਜਾਣਕਾਰੀ ਦੇਤੀ, ਇਹਦਾ ਮਤਲਬ ਹੈ ਭਗਵੰਤ ਮਾਨ ਉਸ ਧਾਰਮਿਕ ਥਾਂ ਤੇ ਵੱਡੇ ਦਿਨ ਇੱਕ ਵੱਡੀ ਪ੍ਰਾਪਤੀ ਸਰਕਾਰ ਦੀ ਦੱਸ ਕੇ ਆਇਆ, ਹਾਲਾਂਕਿ ਉਹ ਡਿਊਟੀ ਹੈ ਸਰਕਾਰ ਦੀ। sukhbir singh badal ਨੇ ਵਿਰੋਧੀਆਂ ਤੇ ਤੰਜ ਕਸੇ। ਮੈਂ sukhbir badal ਦੀਆਂ ਕੁਝ ਗੱਲਾਂ ਨੋਟ ਕੀਤੀਆਂ। ਹਜੇ ਤੱਕ ਵੀ sukhbir singh badal panthak ਆਗੂ ਦੇ ਤੌਰ ਤੇ ਨਹੀਂ ਉੱਭਰ ਸਕੇ, ਪਰ sukhbir badal ਉੱਥੇ ਦੂਜੀਆਂ ਪਾਰਟੀਆਂ ਦੇ ਉੱਤੇ ਇਹ ਇਲਜ਼ਾਮ ਲਾਉਂਦੇ ਨੇ। ਉਹ ਕਹਿੰਦੇ ਨੇ ਕਿ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਕਮੇਟੀ ਤੇ ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ, ਮਹਾਰਾਸ਼ਟਰ 'ਚ ਬੀਜੇਪੀ ਦੀ ਸਰਕਾਰ ਹੈ। ਉਹ ਕਹਿੰਦੇ ਨੇ ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਤੇ ਬਿਹਾਰ ਸਰਕਾਰ ਨੇ ਕਬਜ਼ਾ ਕਰ ਲਿਆ, ਉੱਥੇ ਵੀ ਬੀਜੇਪੀ ਔਰ ਜਨਤਾ ਦਲ ਦੀ ਸਰਕਾਰ ਹੈ। ਤੇ sukhbir singh badal ਦਿੱਲੀ ਤੇ ਕਹਿੰਦੇ ਨੇ ਦਿੱਲੀ sikh ਗੁਰਦੁਆਰਾ ਮੈਨੇਜਮੈਂਟ ਕਮੇਟੀ ਤੇ ਬੀਜੇਪੀ ਕਬਜ਼ਾ ਕਰ ਗਈ। ਇਹਦਾ ਮਤਲਬ ਹੈ sukhbir singh badal ਵੀ ਇਹ ਸਮਝ ਗਏ ਕਿ ਅੱਜ ਬੀਜੇਪੀ ਨੇ ਸਟੇਜ ਆਪਣੀ ਵੱਖਰੀ ਲਾ ਲਈ। ਭਗਵੰਤ ਸਿੰਘ ਮਾਨ ਜਿਸ ਤਰ੍ਹਾਂ ਨਾਲ punjab ਦੇ ਵਿੱਚ panthak ਮੁੱਦਿਆਂ ਤੇ ਅੱਗੇ ਵਧ ਰਿਹਾ ਹੈ, sukhbir singh badal ਇਹ ਸਮਝ ਗਏ ਕਿ ਨਾ ਤਾਂ ਬੀਜੇਪੀ ਨਾਲ ਸਮਝੌਤੇ ਦੀ ਹੁਣ ਕੋਈ ਗੁੰਜਾਇਸ਼ ਬਚੀ ਹੈ ਤੇ ਸਿੱਧੀ ਸਿਆਸੀ ਲੜਾਈ ਉਹਨਾਂ ਨੇ ਬੀਜੇਪੀ ਨਾਲ ਵੀ ਲਈ ਹੈ, ਭਗਵੰਤ ਮਾਨ ਦੇ ਨਾਲ ਵੀ ਲਈ ਹੈ। ਹੁਣ ਭਗਵੰਤ ਮਾਨ ਦੇ ਇਸ ਐਲਾਨ ਤੋਂ ਪਹਿਲਾਂ sukhbir badal ਬੋਲ ਹਟੇ ਸੀ। sukhbir badal ਉਦੋਂ ਬੋਲ ਭਗਵੰਤ ਮਾਨ ਉਦੋਂ ਬੋਲੇ ਨੇ ਪਵਿੱਤਰ ਸਰੂਪਾਂ ਦੀ ਜਾਣਕਾਰੀ ਜਦੋਂ sukhbir badal ਆਪਣਾ ਭਾਸ਼ਣ ਦੇ ਚੁੱਕੇ ਸੀ। ਸੋ ਇਸ ਕਰਕੇ ਜਿਹੜੀ ਪੋਲੀਟੀਕਲ ਕਾਨਫਰੰਸਾਂ ਹੋਈਆਂ ਨੇ ਉਹਨਾਂ ਦੇ ਵਿੱਚੋਂ ਸਭ ਤੋਂ ਸਭ ਤੋਂ ਵੱਧ ਅਗਰ ਚਰਚਾ ਕਿਸੇ ਗੱਲ ਦੀ ਹੋ ਰਹੀ ਹੈ ਤੇ ਉਹ ਭਗਵੰਤ ਮਾਨ ਸਰਕਾਰ ਨੇ ਜਿਹੜੀ ਇਹ ਖੁਸ਼ਖਬਰੀ ਸੁਣਾਈ ਹੈ, ਮੈਨੂੰ ਲੱਗਦੀ ਹੈ ਉਹਦੀ ਹੋ ਰਹੀ ਹੈ। ਸੋ ਅਸੀਂ ਇਸ ਰੂਪ 'ਚ ਸਮ ਅਪ ਕਰ ਸਕਦੇ ਹਾਂ punjab ਦੀਆਂ ਅੱਜ ਦੀਆਂ ਪੋਲੀਟੀਕਲ ਕਾਨਫਰੰਸਾਂ। sukhbir badal ਨੇ ਅਗਰ ਸੱਤਾ ਬਣਾਉਣੀ ਹੈ punjab 'ਚ, sukhbir badal ਨੇ ਅਗਰ ਆਪਣੀ ਸਰਕਾਰ ਬਣਾਉਣੀ ਹੈ, sukhbir badal ਨੂੰ panthak ਏਜੰਡਿਆਂ ਤੇ ਲੋਕਾਂ 'ਚ ਜਾਣਾ ਪੈਣਾ ਹੈ, panthak ਏਜੰਡੇ ਤੇ ਡਿਲੀਵਰ ਕਰਨਾ ਪੈਣਾ ਹੈ। ਕੋਰੀ ਸਿਆਸਤ ਦੇ ਨਾਲ ਕਿ ਬੀਜੇਪੀ ਨੇ ਸਾਡੇ ਤਖਤ ਸਾਹਿਬਾਨਾਂ ਤੇ, ਪ੍ਰਬੰਧਕ ਕਮੇਟੀਆਂ ਤੇ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਸੈਂਟਰ ਕੋਸ਼ਿਸ਼ਾਂ ਕਰ ਰਿਹਾ ਜਾਂ ਏਜੰਸੀਆਂ ਕੋਸ਼ਿਸ਼ ਕਰ ਰਹੀਆਂ ਨੇ, ਹੁਣ ਇਹ ਗੱਲ ਜ਼ਿਆਦਾ ਚੱਲਣੀ ਨਹੀਂ। punjab ਦੇ ਲੋਕ, ਦੁਨੀਆ ਦੇ ਲੋਕ ਬੜੇ ਜਾਗਰੂਕ ਹੋ ਗਏ ਨੇ। ਜਿਹੜੀ ਵੀ ਸਰਕਾਰ ਡਿਲੀਵਰ ਕਰੇਗੀ, ਭਾਵੇਂ ਉਹ panthak ਮਸਲਿਆਂ ਤੇ ਸਰਕਾਰ ਕੋਈ ਕੰਮ ਕਰਦੀ ਹੈ, ਤੇ ਲੋਕਾਂ ਨੂੰ ਉਹ ਗੱਲ ਪਸੰਦ ਆਏਗੀ। ਇਸ ਰੂਪ 'ਚ ਮੈਂ ਅੱਜ ਦੀ ਜਿਹੜੀਆਂ ਇਹ panthak ਕਾਨਫਰੰਸਾਂ ਨੇ, ਉਹਨਾਂ ਦਾ ਨਿਚੋੜ ਕੱਢਦਾ।
ਬਿਲਕੁਲ ਸਹੀ ਕਿਹਾ ਕਿ ਇਕੱਠ ਤੋਂ ਆਪਾਂ ਨਹੀਂ ਸਪਸ਼ਟ ਕਰ ਸਕਦੇ ਕਿ ਲੋਕ ਕਿਸ ਨੂੰ ਪਿਆਰ ਕਰ ਰਹੇ ਨੇ। ਜਿਵੇਂ ਭਗਵੰਤ ਮਾਨ ਨੇ ਵੀ ਜ਼ਿਕਰ ਕੀਤਾ ਸੀ ਕਿ ਕੋਠੇ ਤੇ ਝੰਡਾ ਕਿਸੇ ਹੋਰ ਦਾ ਹੁੰਦਾ ਹੈ, ਗੱਡੀ ਤੇ ਸਟਿੱਕਰ ਕਿਸੇ ਹੋਰ ਦਾ ਹੁੰਦਾ ਹੈ, ਬੈਜ ਕਿਸੇ ਹੋਰ ਦਾ ਹੁੰਦਾ ਲੱਗਿਆ ਮੋਢੇ ਤੇ, ਤੇ ਫਿਰ ਰੈਲੀ 'ਚ ਜੈ ਜੈ ਕਿਸੇ ਹੋਰ ਦੀ ਤੇ ਵੋਟ ਕਿਸੇ ਹੋਰ ਨੂੰ ਹੁੰਦੀ ਹੈ। ਲੋਕਾਂ ਦਾ ਲੋਕੀ ਸਮਝਦੇ ਨੇ, ਦੇਖਦੇ ਨੇ ਕਿ ਕਿਸ ਨੂੰ ਪਾਉਣੀ ਹੈ। ਬਾਕੀ ਉਹਨਾਂ ਦੇ ਇਕੱਠ ਦੇ ਤੋਂ ਜਾਂ ਉਹਦੇ ਤੋਂ ਅਸੀਂ ਨਹੀਂ ਅੰਦਾਜ਼ਾ ਲਗਾ ਸਕਦੇ। ਬਾਕੀ ਬਹੁਤ ਸ਼ੁਕਰੀਆ ਡੱਲਾ ਜੀ, ਤੁਸੀਂ ਆਪਣਾ ਸਮਾਂ ਦਿੱਤਾ।
ਬਹੁਤ ਧੰਨਵਾਦ ਸਾਕਸ਼ੀ ਕੌਰ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਵੀ ਗੱਲ ਨਾਲ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਵੀਡੀਓ ਦੇ ਜ਼ਰੀਏ ਆਪਣਾ ਬਿਆਨ ਬਣਾ ਕੇ ਭੇਜ ਸਕਦੇ ਹੋ ਜਾਂ ਤੁਸੀਂ ਪ੍ਰੈਸ ਨੋਟ ਸਾਡੇ ਤੱਕ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।